TollPlaza ਨੂੰ ਰਵਨੀਤ ਬਿੱਟੂ ਦੀ ਅਗਵਾਈ ਵਿੱਚ ਲਗਾਇਆ ਗਿਆ ਤਾਲਾ। Ludhiana ਤੋਂ ਕਾਂਗਰਸ ਦੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਦੀ ਅਗਵਾਈ ਵਿੱਚ ਕਾਂਗਰਸ ਵੱਲੋਂ ਨੈਸ਼ਨਲ ਹਾਈਵੇ ਉੱਤੇ ਸਥਿਤ ਲਾਡੋਵਾਲ ਵਿਖੇ ਬਣੇ TollPlaza ਨੂੰ ਤਾਲਾ ਲਗਾ ਦਿੱਤਾ ਗਿਆ। ਬਿੱਟੂ ਦੇ ਨਾਲ ਪੰਜਾਬ ਸਰਕਾਰ ਵਿੱਚ ਮੰਤਰੀ ਭਾਰਤ ਭੂਸ਼ਣ ਆਸ਼ੂ, ਸਥਾਨਕ ਵਿਧਾਇਕ ਅਤੇ ਹੋਰ ਵਰਕਰ ਵੀ ਮੌਜੂਦ ਸਨ। Ludhiana ਤੋਂ ajitwebtv ਲਈ ਰੁਪੇਸ਼ ਕੁਮਾਰ ਦੀ ਰਿਪੋਰਟ।
ਦੇਖੋ, ਇਹ ਤੁਹਾਡੇ ਸਾਰਿਆਂ ਨਾਲ, ਆਪਣੇ ਲੁਧਿਆਣਿਆਂ ਦੇ ਹਰ ਸ਼ਹਿਰੀ ਨਾਲ, ਹਰ ਪੇਂਡੂ ਨਾਲ ਜੁੜਿਆ ਹੋਇਆ ਇਸ਼ੂ ਆ। ਤੁਹਾਨੂੰ ਪਤਾ, ਲਗਾਤਾਰ ਅਸੀਂ ਸਾਲਾਂ ਤੋਂ ਸਾਰੇ ਐਮਐਲਏ ਸਾਹਿਬਾਨ, ਅਫਸਰ ਸਾਹਿਬਾਨ, ਲੀਡਰ ਸਾਹਿਬਾਨ ਲਗਾਤਾਰ ਆ ਗਡਕਰੀ ਸਾਹਿਬ ਨੂੰ ਆ ਮਿਲਦੇ ਰਹੇ ਆ ਲਗਾਤਾਰ। ਆ ਦੇਖੋ, ਤੁਹਾਡੇ ਮੂਹਰੇ ਤਸਵੀਰਾਂ ਹੈ ਔਰ ਸਾਰਿਆਂ ਨੇ ਚੱਕੀਆਂ। ਅਸੀਂ ਲਗਾਤਾਰ ਇਹ ਮਿਲਦੇ ਰਹੇ ਵੀ ਭਾਈ ਸਭ ਤੋਂ ਵੱਧ ਜਿਹੜੀ ਟੋਲ ਕਲੈਕਸ਼ਨ ਆ ਲਾਡੋਵਾਲ ਦੀ, ਉਹ ਪੰਜਾਹ ਲੱਖ ਦੀ ਆ। ਜਿਹੜੀ ਇਹ ਕੰਪਨੀ ਸੋਮਾ ਹੈ, ਇੱਕ ਉਹਨਾਂ ਬਾਹਰ ਦੀ ਕੰਪਨੀ ਆ ਤੇ ਨੈਸ਼ਨਲ ਹਾਈਵੇ, ਇਹ ਤਿੰਨ ਟੋਲ ਲੱਗੇ ਇਹਨਾਂ ਦੇ ਪਾਣੀਪਤ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੱਕ। ਸਭ ਤੋਂ ਵੱਧ ਕਲੈਕਸ਼ਨ ਆ ਜਿਹੜੀ ਉਹ ਲੁਧਿਆਣੇ ਦੀ ਆ, ਜਿਹਦੀ ਪੰਜਾਹ ਲੱਖ ਰਕਮ ਬਣਦੀ ਆ ਦਿਨ ਦੀ। ਤੇ ਉਹ ਤੋਂ ਬਾਅਦ ਦਸ ਸਾਲ ਹੋ ਗਏ ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਉੱਨੀ ਚ, ਤੇ ਅੱਜ ਤੱਕ ਅਠਾਰਾਂ ਸੌ ਕਰੋੜ ਰੁਪਈਆ ਇਹ ਕੰਪਨੀ ਆਪਣੇ ਜੇਬ 'ਚ ਪੈਸਾ ਪਾ ਚੁੱਕੀ ਹੈ, ਅਠਾਰਾਂ ਸੌ ਕਰੋੜ। ਤੇ ਜਿਹੜੇ ਸਾਡੇ ਤਿੰਨੋਂ ਹੀ, ਚਾਹੇ ਬਸਤੀ ਜੋਧੇਵਾਲ, ਚਾਹੇ ਸ਼ੇਰਪੁਰਾ, ਚਾਹੇ ਕੈਂਸਰ ਹਸਪੀਟਲ ਆ, ਇੱਕ ਕਿਤੇ ਇੱਟ ਵੀ ਲਾਈ ਆ। ਹੁਣ ਤੁਸੀਂ ਕਹੋਗੇ ਵੀ ਅੱਜ ਤੱਕ ਤੁਸੀਂ ਕਿਉਂ ਰੁਕੇ? ਅਸੀਂ ਲਗਾਤਾਰ ਮਿਨਿਸਟਰ ਨਾਲ ਮਿਲਦੇ ਰਹੇ ਲਗਾਤਾਰ, ਕਿਉਂਕਿ ਕੋਰਟ 'ਚ ਗਏ, ਹੋਰ ਕਿਤੇ ਗਏ। ਆਹ ਹੁਣ ਦੇਖ ਲਓ, ਜਿਹੜੀ ਨੈਸ਼ਨਲ ਹਾਈਵੇ ਨੇ, ਨੈਸ਼ਨਲ ਹਾਈਵੇ ਅਥਾਰਟੀ ਨੇ ਚੌਵੀ ਦਸੰਬਰ ਦੋ ਹਜ਼ਾਰ ਅਠਾਰਾਂ, ਤਿੰਨ ਮਹੀਨੇ ਪਹਿਲਾਂ ਜਾਰੀ ਕੀਤੀ ਚਿੱਠੀ। ਉਹਨਾਂ ਨੇ ਖਾਸ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਵੰਡਾਂਗੇ। ਉਹਨਾਂ ਨੇ ਟੋਲ ਦੀ ਸਸਪੈਂਸ਼ਨ ਲਈ ਲਿਖਤਾ, ਉਹਨਾਂ ਦੇ ਪੀਡੀ ਨੇ ਪ੍ਰੋਜੈਕਟ ਡਾਇਰੈਕਟਰ ਨੈਸ਼ਨਲ ਹਾਈਵੇ ਨੂੰ ਲਿਖਤਾ ਵੀ ਇਹ ਟੋਲ ਆ ਜਿਹੜਾ ਸਸਪੈਂਡ ਹੋਣਾ ਚਾਹੀਦਾ, ਸਸਪੈਂਸ਼ਨ ਹੋਣੀ ਚਾਹੀਦੀ ਹੈ। ਉਦੋਂ ਬਾਅਦ ਸਾਡੀ ਵਿਧਾਨ ਸਭਾ ਦੀ ਕਮੇਟੀ ਦੀ ਜਿਹੜੀ ਰਿਪੋਰਟ ਆ, ਸਾਰੀ ਵਿਧਾਨ ਸਭਾ, ਸਾਰੇ ਪਾਰਟੀਆਂ ਦੇ ਐਮਐਲਏ, ਜਿਹਦੇ ਵੇਰਕਾ ਸਾਹਿਬ ਚੇਅਰਮੈਨ ਸੀ, ਫਰਵਰੀ ਦੋ ਹਜ਼ਾਰ ਉੱਨੀ ਆ, ਮਹੀਨਾ ਪਹਿਲਾਂ, ਇਹਦੇ ਵਿੱਚ ਉਹਨਾਂ ਨੇ ਲਿਖਤਾ ਖਾਸ ਤੌਰ ਤੇ ਵੀ ਇਹਨੂੰ ਟੋਲ ਨੂੰ ਜਲਦੀ ਤੋਂ ਜਲਦੀ ਸਸਪੈਂਸ਼ਨ ਇਹਦੀ ਸਸਪੈਂਡ ਕੀਤਾ ਜਾਵੇ। ਤੇ ਉਦੋਂ ਬਾਅਦ ਅਸੀਂ ਸਾਰੇ ਦਸਤਾਵੇਜ਼ ਲੈ ਕੇ ਅੱਜ ਤੁਹਾਡੇ ਇਹਨਾਂ ਦੇ ਮੂਹਰੇ ਆਏ ਆ ਵੀ ਹੁਣ ਨੈਸ਼ਨਲ ਹਾਈਵੇ ਆ, ਉਹਨੇ ਕਹਿਤਾ, ਵਿਧਾਨ ਸਭਾ ਦੇ ਮੂਹਰੇ ਸਾਰੇ ਪੇਸ਼ ਹੋਏ, ਉਹਨੇ ਕਹਿਤਾ, ਤੇ ਹੁਣ ਤੁਹਾਡੇ ਚਲਾਉਣ ਦਾ ਫਿਰ ਕਾਹਦੇ ਪੈਸੇ ਲੁੱਟ ਰਹੇ ਹੋ ਜੀ? ਸਰਕਾਰ ਨੇ ਕਹਿਤਾ ਤੁਹਾਨੂੰ, ਪੰਜਾਬ ਸਰਕਾਰ ਨੇ ਕਹਿਤਾ, ਡਿਪਟੀ ਕਮਿਸ਼ਨਰ ਨੇ ਤੁਹਾਨੂੰ ਕਹਿਤਾ, ਅਸੀਂ ਲਗਾਤਾਰ ਮਿੰਨਤਾਂ ਕਰਦਿਆਂ ਨੂੰ ਹੋ ਗਏ, ਪਰ ਤੁਹਾਡੇ ਜੂੰ ਨਹੀਂ ਸਰਕਦੀ ਤੇ ਰੋਜ਼ ਦਾ ਪੰਜਾਹ ਲੱਖ ਜੇਬ 'ਚ ਪਾਉਂਦੇ ਹੋ ਤੇ ਤੁਰਦੇ ਬਣਦੇ ਹੋ, ਕਿਵੇਂ ਲੱਗ ਜੂ ਟੋਲ? ਹੁਣ ਗੱਲ ਸਿੱਧੀ ਆ, ਅੱਜ ਟੋਲ ਬੰਦ ਹੋ ਗਿਆ। ਜਿੰਨਾ ਚਿਰ ਤਿੰਨੋਂ ਪੁਲਾਂ ਦਾ ਕੰਮ ਨਹੀਂ ਸ਼ੁਰੂ ਹੋਏਗਾ, ਸਾਡੇ ਰੋਜ਼ ਦੇ ਇੱਕ ਐਮਐਲਏ ਆਪਣੇ ਵਰਕਰ ਲੈ ਕੇ, ਮੇਅਰ ਸਾਹਿਬ, ਹਲਕਾ ਇੰਚਾਰਜ, ਡਿਸਟ੍ਰਿਕਟ ਪ੍ਰਧਾਨ, ਕੌਂਸਲਰ ਸਾਹਿਬਾਨ, ਬਲਾਕ ਪ੍ਰਧਾਨ, ਸਾਰੇ ਇੱਕ ਟੀਮ ਦੀ ਡਿਊਟੀ ਲੱਗੇਗੀ ਜਿਹੜਾ ਰੋਜ਼ ਉਰੇ ਬੈਠੇਗਾ, ਇੱਥੇ ਟੈਂਟ ਟੈਂਟ ਲੱਗ ਜਾਏਗਾ, ਚਾਹੇ ਕਿਵੇਂ ਵੀ ਕਰਨਾ ਪਵੇ, ਪਰ ਇਹ ਓਨਾ ਚਿਰ ਇਹ ਸਸਪੈਂਡ ਰਹੇਗਾ, ਬੰਦ ਰਹੇਗਾ ਟੋਲ, ਜਿੰਨਾ ਚਿਰ ਇਹ ਤਿੰਨੋਂ ਪੁਲਾਂ ਦਾ ਕੰਮ ਨਹੀਂ ਕਰਦੇ, ਬਿਊਟੀਫਿਕੇਸ਼ਨ ਅਲੱਗ ਹੋਣੀ ਸੀ। ਜਿਹੜਾ ਮੀਂਹ ਦਾ ਪਾਣੀ ਪੈਣਾ, ਉੱਥੇ ਕਿੰਨੇ ਬੰਦੇ ਮਰ ਗਏ, ਕੌਣ ਜ਼ਿੰਮੇਵਾਰ ਆ?
ਦੋਨੋਂ ਹਾਲਤ ਸੀ, ਲਾਈਟਾਂ ਨਹੀਂ ਲੱਗੀਆਂ।
ਲਾਈਟਾਂ ਕਿਤੇ ਨਹੀਂ ਗੀਆਂ, ਕੋਈ ਪ੍ਰਬੰਧ ਕਿਤੇ ਨਹੀਂਗਾ, ਤੇ ਕਿਵੇਂ ਕਰਨ ਦੇ ਦਈਏ ਪੈਸੇ ਦੀ ਕਲੈਕਸ਼ਨ? ਤਿੰਨ ਦਿਨਾਂ ਬਾਅਦ ਪੁਲਿਸ ਪ੍ਰੋਟੈਕਸ਼ਨ ਮੰਗਦੇ ਆ। ਜਦੋਂ ਡੇਢ ਦੋ ਕਰੋੜ ਰੁਪਏ ਕਮਾ ਕੇ ਉਹਨਾਂ ਲੈ ਕੇ ਜਾਂਦੇ ਆ, ਨਾਲ ਪੁਲਿਸ ਦੀ ਜਿਪਸੀ ਮੰਗਦੇ ਆ, ਇੰਨੇ ਨੋਟ ਲੈ ਕੇ ਜਾਂਦੇ ਆ ਉਰਿਓਂ, ਤੇ ਅਸੀਂ ਲੁਧਿਆਣੇ ਵਾਲੇ ਇਹਨਾਂ ਨੂੰ ਦੇਈ ਜਾਈਏ? ਕਿਤੇ ਹੋਰ ਕਿਉਂ ਨਹੀਂਗਾ ਜੀ? ਸਾਡੀ ਸਭ ਤੋਂ ਵੱਧ ਇੱਥੇ ਲੁੱਟ ਹੋ ਰਹੀ ਆ। ਇੱਕ ਆਮ ਬੰਦੇ ਦਾ ਪੈਸਾ ਖਰਾਬ ਹੋ ਰਿਹਾ, ਟਾਈਮ ਖਰਾਬ ਹੋ ਰਿਹਾ, ਦੋਨੋਂ ਹੀ, ਤੇ ਮਿਲ ਸਾਨੂੰ ਉਹਦੇ ਬਦਲੇ ਕੀ ਰਿਹਾ? ਮੌਤ, ਔਖਿਆਈ, ਸਾਰਾ ਦਿਨ ਜਾਮ, ਤੇ ਇਹ ਟੋਲ ਨਹੀਂ ਹੁਣ ਚੱਲੇਗਾ।
ਐਮਪੀ ਸਾਹਿਬ, ਇੱਕ ਸਵਾਲ ਹੈਗਾ, ਰਾਜਸਥਾਨ ਦੇ ਵਿੱਚ ਤੁਹਾਡੀ ਸਰਕਾਰ ਹੈਗੀ, ਰਾਜਸਥਾਨ ਦੇ ਵਿੱਚ ਵੀ ਜਿੰਨੇ ਟੋਲ ਆ ਉਹ ਪ੍ਰਾਈਵੇਟ ਗੱਡੀਆਂ ਨੂੰ ਟੋਲ ਮਾਫ ਆ, ਕਮਰਸ਼ੀਅਲ ਗੱਡੀਆਂ ਨੂੰ ਵੀ ਟੋਲ ਪੈਂਦੇ ਆ।
ਚਲੋ ਜੀ, ਰਾਜਸਥਾਨ 'ਚ ਕੁਝ ਹੋਏ ਨਾ ਹੋਏ, ਉਹਨਾਂ ਦੀ ਸਰਕਾਰ ਦੀ ਗੱਲ ਆ, ਉਹ ਦੇਖਣਗੇ। ਸਾਡਾ ਸਾਡੀ ਜ਼ਿੰਮੇਵਾਰੀ ਲੁਧਿਆਣੇ ਦੀ ਆ। ਅੱਜ ਅਸੀਂ ਲੁਧਿਆਣੇ ਦੀ ਜ਼ਿੰਮੇਵਾਰੀ ਨਿਭਾਉਣ ਆਏ ਆ, ਜਦੋਂ ਕਿ ਹੁਣ ਆਰਡਰ ਹੋ ਚੁੱਕੇ ਆ। ਹੁਣ ਜਦੋਂ ਨੈਸ਼ਨਲ ਹਾਈਵੇ ਨੇ ਇਹਨਾਂ ਨੂੰ ਲਿਖਤਾ ਵੀ ਇਹ ਟੋਲ ਨਹੀਂ ਲੈ ਸਕਦੇ ਤੁਸੀਂ, ਤਾਂ ਅਸੀਂ ਆਏ ਆ, ਦਸਤਾਵੇਜ਼ ਤੋਂ ਬਗੈਰ ਨਹੀਂ ਆਏ। ਕਈ ਕਹਿਣਗੇ ਵੀ ਜੀ ਇਹ ਸਿਆਸਤ ਕਰਦੇ ਆ ਜੀ, ਇਹ ਹੁਣ ਆਏ ਨੇ, ਇਲੈਕਸ਼ਨਾਂ ਆ ਗਈਆਂ। ਨਹੀਂ, ਆ ਵਿਧਾਨ ਫਰਵਰੀ ਦੇ ਆਰਡਰ ਨੇ ਤੇ ਦਸੰਬਰ ਦੇ ਆਰਡਰ ਨੇ। ਗਡਕਰੀ ਸਾਹਿਬ ਨੂੰ ਮਿਲ ਮਿਲ ਅਸੀਂ ਥੱਕ ਕੇ ਸੁੱਤੇ ਪਏ ਨੇ। ਗਡਕਰੀ ਸਾਹਿਬ ਕਹਿੰਦੇ ਆ ਜੀ ਸਭ ਤੋਂ ਵੱਧ ਕੰਮ ਉਹ ਕਰਦੇ ਨੇ। ਆਹ ਦੇਖ ਲਓ ਹਾਲ ਤੁਹਾਡੇ ਮੂਹਰੇ ਕੀ ਹੈ ਕੰਮ ਦਾ। ਸਾਨੂੰ ਵੀ ਵਿਸ਼ਵਾਸ ਸੀ ਉਹਨਾਂ ਤੇ ਵੀ ਬੜਾ, ਸਾਡਾ ਵੀ ਉਹ ਕੰਮ ਕਰਨਗੇ, ਪਰ ਉਹਨਾਂ ਨੇ ਪੰਜਾਬ ਨੂੰ ਬਿਲਕੁਲ ਇਗਨੋਰ ਕੀਤਾ। ਉਹ ਹੁਣ ਤਾਂ ਸਾਢੇ ਪੰਜ ਸੌ ਸਾਲ ਆਏ, ਸਾਢੇ ਪੰਜ ਸੌ ਸਾਲਾਂ ਤੇ ਜੱਫਾ ਦੇ ਦਿੰਦੇ ਸਾਨੂੰ। ਤੇ ਉਹਨਾਂ ਦੇ ਅੰਮ੍ਰਿਤਸਰ ਸਾਹਿਬ ਨੂੰ ਤੇ ਸਾਰਾ ਤੁਹਾਨੂੰ ਪਤਾ ਹੈ, ਗੁਰਦਾਸਪੁਰ ਚ ਪੈਂਦਾ ਸਾਡੇ ਗੁਰੂ ਨਾਨਕ ਦੇਵ ਜੀ ਦਾ, ਜਦੋਂ ਲੋਕਾਂ ਨੇ ਜਾਣਾ ਏ, ਉਹਨਾਂ ਦੇ ਸਾਢੇ ਪੰਜ ਸੌ ਸਾਲਾਂ ਤੇ ਆਹੀ ਸੜਕ ਵਰਤੀ ਜਾਣੀ ਆ। ਤੇ ਇਹ ਸੜਕ ਤੇ ਪੁਲ ਨਾ ਹੋਣ, ਇਸ ਇਹ ਤੇ ਰੋਜ਼ ਮੌਤਾਂ ਹੋਣ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਜਦ ਤੁਸੀਂ ਗਡਕਰੀ ਸਾਹਿਬ ਨੂੰ ਮਿਲੇ, ਉਹਨਾਂ ਦਾ ਕੀ ਕਹਿਣਾ ਸੀ ਇਸ ਬਾਤ ਨੂੰ?
ਜਿਵੇਂ ਜੁਮਲੇ ਮਾਰਦੇ ਆ, ਉਹਨਾਂ ਦੀ ਸਾਰੀ ਪਾਰਟੀ ਦੀ ਆਦਤ ਆ ਜੁਮਲਿਆਂ 'ਚ ਬੜੀਆਂ ਬੜੀਆਂ ਗੱਲਾਂ ਕਰਨੀਆਂ, ਉਹ ਜੁਮਲੇ ਸਾਨੂੰ ਮਾਰਦੇ ਰਹੇ ਨੇ।